ਬਹੁਤ ਬਹੁਤ ਧੰਨਵਾਦ ਤੁਹਾਡਾ ਮੇਰੇ ਇੱਕ ਸੱਦੇ ਦੇ ਇੱਥੇ ਪਹੁੰਚਣ ਤੇ। ਮੇਰੇ ਵਾਰਡ ਵਾਸੀ, ਮੇਰੀਆਂ ਭੈਣਾਂ, ਮਾਤਾਵਾਂ, ਬਜ਼ੁਰਗਾਂ ਦਾ ਤੁਹਾਡਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਮੈਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਉਣ ਵਾਲੇ ਕੁਝ ਸਮੇਂ ਬਾਅਦ ਐਮਸੀ ਇਲੈਕਸ਼ਨ ਦਾ ਬਿਗਲ ਵਗ ਚੁੱਕਿਆ ਹੈ। ਸੋ ਆਪਾਂ ਤੁਹਾਡੀਆਂ ਮੰਗਾਂ ਖਾਤਰ ਤੇ ਤੁਹਾਡੀਆਂ ਜਿਹੜੀਆਂ ਸਾਲਾਂ ਬੱਝੀਆਂ, ਸ਼ਾਇਦ ਮੇਰੇ ਬਜ਼ੁਰਗਾਂ ਪਿੱਛੇ ਬਾਬੂ ਸ਼ਗਨ ਲਾਲ ਜੀ ਬੈਠੇ ਆ, ਬਜ਼ੁਰਗਾਂ ਦਾ ਸਮਾਨ ਮੇਰੇ, ਤਾਂ ਇਸ ਕੈਂਪ ਦੀਆਂ ਜਿਹੜੀਆਂ ਰਜਿਸਟਰੀਆਂ, ਕੁਝ ਹੋਰ ਮੁੱਦੇ ਹੈ, ਜਿਵੇਂ ਕਿ ਕੈਂਪ ਦੀ ਪਹਿਲਾਂ ਇੱਥੇ ਗੇਟ ਹੁੰਦੇ ਸੀਗੇ, ਬਿਲਕੁਲ ਕੈਂਪ ਸੇਫਟੀ ਵਾਲ ਹੁੰਦਾ ਸੀਗਾ, ਕੋਈ ਦਿੱਕਤ ਨਹੀਂ ਆਉਂਦੀ ਸੀਗੀ। ਕੈਂਪ ਦੀਆਂ ਰਜਿਸਟਰੀਆਂ ਦਾ ਮੁੱਦਾ ਹੈ। ਆਪਾਂ ਉਹ ਭੈਣ ਬਲਜੀਤ ਕੌਰ ਜਿਹੜੇ ਕੈਬਨਿਟ ਮਿਨਿਸਟਰ ਪੰਜਾਬ, ਆਪਾਂ ਨੂੰ ਇੱਕ ਵਾਅਦਾ ਕਰਕੇ ਗਿਆ ਤੇ ਅੱਜ ਤੋਂ ਕੁਝ ਸਮਾਂ ਪਹਿਲਾਂ, 4 ਸਾਲ ਪਹਿਲਾਂ ਜਦੋਂ ਇਹ ਪਾਰਟੀ ਆਈ ਸੀ ਤੇ ਮੈਂ ਪਾਰਟੀ ਜੁਆਇਨ ਕਰਨ ਤੇ ਉਹਨਾਂ ਨੂੰ ਇਹ ਮੁੱਦਾ ਮੇਨ ਰੱਖਿਆ ਸੀਗਾ, ਤਾਂ ਉਹ ਹੁਣ ਸ਼੍ਰੀ ਰਾਮਾ ਡਰਾਮੈਟਿਕ ਕਲੱਬ ਦੀ ਪਵਿੱਤਰ ਸਟੇਜ ਤੇ ਇਹ ਭਰੋਸਾ ਦੇ ਕੇ ਗਏ ਹੈ ਕਿ ਆਉਣ ਵਾਲੇ 26 ਦੇ ਵਿੱਚ ਵਿੱਚ ਮੈਂ ਕ੍ਰਿਸ਼ਨਾ ਨਗਰ ਕੈਂਪ ਨਿਵਾਸੀਆਂ ਨੂੰ ਇੱਕ ਬਹੁਤ ਵੱਡੀ ਸੌਗਾਤ ਤੇ ਬਹੁਤ ਵੱਡਾ ਤੋਹਫਾ ਦੇ ਕੇ ਜਾਵਾਂਗੀ। ਆਪਾਂ ਹਰ ਵਾਰੀ ਐਮਸੀ ਬਣਾਉਂਦੇ ਹਾਂ, ਆਪਦਾ ਭਾਈਚਾਰਾ ਬਿਰਾਦਰੀ ਬਣਾਉਂਦੀ ਹੈ, ਤਾਂ ਮੇਰੇ ਹਿਸਾਬ ਨਾਲ ਕੋਈ ਐਸੇ 10 ਵਾਰ ਖਾਸ ਕੋਈ ਡਿਵੈਲਪਮੈਂਟ ਨਹੀਂ ਹੋਈ ਵਾਰਡ ਵਿੱਚ। ਜੇ ਤੁਹਾਡੇ ਭਰੋਸੇ ਤੇ ਮੈਂ ਖਰਾ ਨਾ ਉਤਰਿਆ ਤਾਂ ਤੁਸੀਂ ਪਹਿਲੇ ਤਾਂ ਮੇਰੇ ਤੋਂ ਐਗਰੀਮੈਂਟ ਲਓ। ਜੇ ਤੁਹਾਡੇ ਸਹਿਯੋਗ ਨਾਲ ਤੁਸੀਂ ਸਾਥ ਦੇ ਕੇ ਆਪਦੇ ਬੱਚੇ ਨੂੰ ਆਸ਼ੀਰਵਾਦ ਦੇ ਕੇ ਇਸ ਮੁਕਾਮ ਤੇ ਪਹੁੰਚਾਉਂਦੇ ਹੋ ਤਾਂ ਸਾਨੂੰ ਪਹਿਲਾਂ ਮੇਰੇ ਐਗਰੀਮੈਂਟ ਹੋਣਗੇ ਤੁਹਾਡੇ ਨਾਲ ਕਿ ਜੋ ਵੀ ਇਸ ਕੰਮ ਤੋਂ ਬਾਅਦ 5 ਸਾਲਾਂ ਵਿੱਚ ਜੋ ਵੀ ਤਨਖਾਹ ਹੋਊਗੀ, ਉਹ ਵਾਰਡ ਦੇ ਪ੍ਰਤੀ ਹਰੇਕ ਕੰਮ ਦੇ ਪ੍ਰਤੀ ਲੱਗੇਗੀ, ਵਾਰਡ ਦੀ ਡਿਵੈਲਪਮੈਂਟ ਵਾਸਤੇ ਲੱਗੇਗੀ। ਉਸ ਤੋਂ ਬਾਅਦ ਜਿਵੇਂ ਵਾਰਡ ਵਾਸੀਆਂ ਦੇ ਕੋਲੋਂ ਜੇ ਨਾਲ ਇਸ ਤਰ੍ਹਾਂ ਮੇਰੇ ਮੋਢੇ ਤੇ ਮੋਢਾ ਲਾ ਕੇ ਚੱਲੋਗੇ, ਸਾਥ ਸਹਿਯੋਗ ਦਿਓਗੇ, ਤਾਂ ਫੇਰ ਹੀ ਇਹ ਕੰਮ ਨਿਬੇੜੇ ਚੜ੍ਹਨਾ ਹੈ। ਤੁਸੀਂ ਇੱਥੇ ਆਉਣ ਤੇ ਤੁਹਾਡਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਪਾਰਟੀ ਵੱਲੋਂ ਵੀ।
ਤੁਹਾਡੇ ਵੱਲੋਂ ਆਪਣੇ ਵਾਰਡ ਦੇ ਵਿੱਚੋਂ ਕੰਪੇਨਿੰਗ ਸਟਾਰਟ ਕਰ ਦਿੱਤੀ ਕਿ ਕਿਹੜੀ ਪਾਰਟੀ ਦੇ ਵੱਲੋਂ ਜਿਹੜਾ ਹੈਗਾ ਚੋਣ ਲੜਨ ਦੀ ਤੁਸੀਂ ਇੱਛਾ ਰੱਖਦੇ ਹੋ ਔਰ ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜੇ ਚੋਣ ਮੈਦਾਨ ਦੇ ਵਿੱਚ ਉਤਰਦੇ ਪਏ ਹੋ ਮਿਊਨਿਸਪਲ ਚੋਣਾਂ ਦੀ ਗੱਲ?
ਜੈ ਸ਼੍ਰੀ ਰਾਮ ਜੀ। ਪਹਿਲਾਂ ਤਾਂ ਸਭ ਤੋਂ ਪਹਿਲਾਂ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਿ ਤੁਸੀਂ ਮੇਰੇ ਸੱਦੇ ਤੇ ਇੱਥੇ ਆਏ। ਜਿਵੇਂ ਕਿ ਤੁਸੀਂ ਹੁਣ ਵੇਖਿਆ ਹੀ ਹੈ, ਇਲੈਕਸ਼ਨ 2026 ਮਿਊਨਿਸਪਲ ਕਮੇਟੀ ਦੇ ਆਗਾਜ਼ ਹੋ ਚੁੱਕਿਆ ਹੈ। ਤਾਂ ਇਹ ਇਕੱਠ ਇੱਕ ਛੋਟੇ ਜਿਹੇ ਸੱਦੇ ਦੇ ਦੇਣ ਤੇ ਇਹ ਸਾਰੇ ਪਰਿਵਾਰਕ ਸਾਡੀ ਬਿਰਾਦਰੀ ਇਕੱਠੀ ਹੋਈ ਹੈ। ਇਹ ਮੁੱਦੇ ਹੈ ਜੀ ਸਾਡੇ ਭੈਣ ਬਲਜੀਤ ਕੌਰ ਕੋਲ 4 ਸਾਲ ਪਹਿਲਾਂ ਹੀ ਅਸੀਂ ਮੰਤਰੀ ਸਾਹਿਬ ਪੰਜਾਬ ਇਹਨਾਂ ਕੋਲ ਪਹਿਲਾਂ ਹੀ ਰੱਖੇ ਹੋਏ ਆ ਕਿ ਇੱਕ ਤਾਂ ਸਾਡੇ ਮੁੱਦੇ ਮੇਨ ਹੈਗੇ ਜੀ ਰਜਿਸਟਰੀਆਂ ਦੇ, ਤੋਂ ਭੈਣ ਜੀ ਨੇ ਭਰੋਸਾ ਦਿਵਾਇਆ ਹੈ ਸਾਨੂੰ ਕਿ ਇਸ 26 ਦੇ ਵਿੱਚ ਇੱਕ ਬਹੁਤ ਵੱਡੀ ਸੌਗਾਤ ਤੁਹਾਨੂੰ ਅਸੀਂ ਕੈਂਪ ਕ੍ਰਿਸ਼ਨਾ ਨਗਰ ਕੈਂਪ ਨਿਵਾਸੀਆਂ ਨੂੰ ਦੇਣ ਜਾ ਰਹੇ ਹਾਂ। ਬਹੁਤ ਵੱਡਾ ਇਹ ਸੰਨ 47 ਵੇਲੇ ਦੇ ਜਦੋਂ ਜੀ ਇਹ ਲਾਲ ਲਾਈਨ ਦੇ ਵਿੱਚ ਲੱਗਦੇ ਆ ਜੀ ਸਾਰੇ ਮਕਾਨ, ਜਿੰਨੀ ਵੀ ਰਿਹਾਇਸ਼ ਹੈਗੀ ਹੈ ਜੀ। ਇਹ ਜਦੋਂ ਉਧਰੋਂ ਅਲਾਟ ਹੋਏ ਸੀ, ਇਹਨਾਂ ਦੀ ਰਜਿਸਟਰੀਆਂ ਨਹੀਂ ਹੈਗੀਆਂ ਜੀ। ਪਾਕਿਸਤਾਨ ਤੋਂ ਜਿਹੜੇ ਐਸੀ ਰਿਫਿਊਜੀ ਏਰੀਆ ਵੱਜਦਾ ਹੀ ਸਾਰਾ, ਤੇ ਇਹਦੇ ਵਿੱਚ ਸਾਨੂੰ ਅੱਜ ਤੱਕ ਹੀ ਮਲਕੀਅਤ ਹੈ। ਬੜੇ ਸਾਲਾਂ ਤੋਂ ਇੱਕੋ ਹੀ ਮਸਲਾ ਅਟਕਿਆ ਆ ਰਿਹਾ ਜੀ। ਹਰ ਬਹੁਤ ਸਰਕਾਰਾਂ ਆਈਆਂ, ਪਰ ਸਾਨੂੰ ਕਿਸੇ ਨੇ ਕੋਈ ਰਾਹ ਨਹੀਂ ਪਾਇਆ। ਪਰ ਇਸ ਵਾਰ ਸਾਡੇ ਮਿਨਿਸਟਰ ਸਾਹਿਬ ਭੈਣ ਬਲਜੀਤ ਕੌਰ ਜੀ ਨੇ ਪੂਰੇ ਵਿਸ਼ਵਾਸ ਨਾਲ ਸਾਡੇ ਪੂਰੇ ਕੈਂਪ ਨਿਵਾਸੀਆਂ ਨੂੰ ਤੇ ਸ਼੍ਰੀ ਰਾਮਾ ਡਰਾਮੈਟਿਕ ਕਲੱਬ ਦੀ ਸੁਨਹਿਰੀ ਸਟੇਜ ਦੇ ਉੱਤੇ, ਪਵਿੱਤਰ ਸਟੇਜ ਦੇ ਉੱਤੇ ਕਹਿ ਕੇ ਗਏ ਹੈ ਕਿ ਇਸ ਸਾਲ ਤੁਹਾਨੂੰ ਇਹ ਬਹੁਤ ਵੱਡੀ ਸੌਗਾਤ, ਤੁਹਾਡਾ ਇੱਕ ਜਿਹੜੀ ਬੜੇ ਸਾਲਾਂ ਤੋਂ ਅਟਕੀ ਆ ਰਹੀ ਸੀ ਇੱਕ ਮੰਗ, ਉਹ ਪੂਰੀ ਕਰਨ ਜਾ ਰਹੇ ਹਾਂ। ਹਾਲਾਂਕਿ ਉਹਨਾਂ ਨੇ ਸ਼ੋਰ ਇਹ ਰੱਖਿਆ ਸੀਗਾ ਬਣਾ ਕੇ ਵੀ ਉਹਨਾਂ ਨੇ ਸ਼ੋਰ ਤਾਂ ਨਹੀਂ ਕੀਤਾ ਜੀ, ਪਰ ਉਹ ਕਹਿੰਦੇ ਸੀ ਵੀ ਇਸ ਸਾਲ ਦੇ ਵਿੱਚ ਤੁਹਾਨੂੰ ਇਹ ਸੌਗਾਤ ਤੁਹਾਡੀ ਝੋਲੀ ਪੈ ਜਾਏਗੀ। ਹੋਰ ਮੁੱਦੇ ਆ ਜੀ, ਜਿਵੇਂ ਸਾਡੇ ਦੇਖੋ ਜੀ 10 ਬਾਏ 40 ਦੀਆਂ ਕੋਠੀਆਂ ਹੈਗੀਆਂ, ਗਲੀਆਂ ਛੋਟੀਆਂ, ਗਲੀਆਂ ਦੇ ਛੋਟੇ ਬੱਚੇ ਆਵਾਰਾ ਪਸ਼ੂਆਂ ਤੋਂ ਤੇ ਮਤਲਬ ਵਹੀਕਲਾਂ ਤੋਂ, ਜਿਵੇਂ ਵਹੀਕਲ ਬਾਹਰ ਖੜਾ ਕਰੀਏ ਤਾਂ ਚੋਰੀ ਹੋ ਜਾਂਦਾ ਜੀ। ਤੁਹਾਨੂੰ ਪਤਾ ਹੈ ਅੱਜ ਦਾ ਨਸ਼ਾ ਬਹੁਤ ਵੱਧ ਚੁੱਕਿਆ ਹੈ। ਤੇ ਉਸ ਤੋਂ ਬਾਅਦ ਹੈਗਾ ਜੀ ਸਾਡੇ ਗੇਟ ਲਵਾ ਕੇ ਦਿੱਤੇ ਹਨ ਭੈਣ ਬਲਜੀਤ ਕੌਰ। ਬਹੁਤ ਜ਼ਿਆਦਾ ਤੁਹਾਨੂੰ ਪਤਾ ਜਿਵੇਂ ਨਸ਼ਿਆਂ ਵਿਰੁੱਧ ਇੱਕ ਯੁੱਧ ਚਲਾਇਆ ਸੀਗਾ, ਉਹਦੇ ਵਿੱਚ ਮੇਰੇ ਹਿਸਾਬ ਨਾਲ 90% ਸਰਕਾਰ ਕਾਮਯਾਬ ਹੋਈ ਹੈ। 90% ਉਹਨਾਂ ਨੇ ਐਡਾ ਵਧੀਆ ਹਰ ਥਾਂ ਤੇ ਨਸ਼ਾ ਛੁਡਾਊ ਕੇਂਦਰ ਔਰ ਘਰ ਘਰ ਸਰਕਾਰ ਤੁਹਾਡੇ ਦੁਆਰ ਜਾ ਕੇ ਹਰ ਘਰ ਵਿੱਚ ਜਿਵੇਂ ਕਿ ਹਰੇਕ ਮੁੱਦੇ ਤੇ ਖਰਾ ਉਤਰੀ ਹੈ ਜੀ। ਤੇ ਸਾਨੂੰ ਉਮੀਦ ਹੈ ਕਿ ਭੈਣ ਬਲਜੀਤ ਕੌਰ ਨੇ ਜੋ ਸਾਡੇ ਨਾਲ ਵਾਅਦਾ ਕੀਤਾ ਹੈ ਕ੍ਰਿਸ਼ਨ ਨਗਰ ਕੈਂਪ ਨਿਵਾਸੀਆਂ ਵੱਲੇ ਕਿ ਤੁਹਾਡੀਆਂ ਰਜਿਸਟਰੀਆਂ ਬਹੁਤ ਜਲਦ ਤੋਂ ਜਲਦ ਤੇ ਉਹ ਪੂਰੀਆਂ ਕਰ ਦਿੱਤੀਆਂ ਜਾਣਗੀਆਂ, ਤੁਹਾਡੇ ਜਿਹੜੇ ਮਕਾਨਾਂ ਦੀ ਹੈ ਮਲਕੀਅਤ ਹੈ ਉਹ ਤੁਹਾਨੂੰ ਸੌਂਪੀ ਜਾਏਗੀ। ਅਸੀਂ ਇਸ ਉਮੀਦ ਨਾਲ ਹੀ ਇਹ ਜਨਤਾ ਦੇ ਕਚਹਿਰੀ ਵਿੱਚ ਖੜੇ ਹਾਂ। ਅੱਜ ਜੋ ਰਸ਼ ਹੈ ਇਸੇ ਦਾਅਵਿਆਂ ਨਾਲ ਹੀ ਕੀਤਾ ਹੈਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਕੁਝ ਸਮੇਂ ਦੇ ਵਿੱਚ ਇਹ ਤੁਹਾਡੀਆਂ ਜਿਹੜੀਆਂ ਮੰਗਾਂ ਹੈ ਇਹ ਸਰਕਾਰ ਪੂਰੀ ਕਰੇਗੀ।
ਕਿਹੜੇ ਵਾਰਡ ਤੋਂ ਲੜਨ ਦੀ ਇੱਛਾ ਰੱਖਦੇ ਹੋ?
ਵਾਰਡ ਨੰਬਰ 6 ਤੋਂ ਜੀ।
ਇਹ ਵਾਰਡ ਦੇ ਵਿੱਚ ਕਿਹੜਾ ਕਿਹੜਾ ਏਰੀਆ ਆਉਂਦਾ ਜੀ?
ਤੇ ਵਾਰਡ ਨੰਬਰ 6 ਹੈ ਜੀ, ਕੈਂਪ ਏਰੀਆ ਜੀ, ਗਲੀ ਨੰਬਰ 1 ਤੋਂ ਲੈ ਕੇ ਗੁਰਦੁਆਰਾ ਰੋਡ ਗਲੀ ਨੰਬਰ 1 ਤੋਂ ਲੈ ਕੇ ਗਲੀ ਨੰਬਰ 11 ਤੱਕ, ਸ਼ੇਖੂ ਰੋਡ ਚੁੰਗੀ ਤੱਕ ਜੀ। ਇਹ ਵਾਰਡ ਇਧਰੋਂ ਡੀਏਵੀ ਸਕੂਲ ਦੀ ਬੈਕ ਸਾਈਡ ਤੇ ਪਿੰਕ ਸਿਟੀ ਦੀ ਇੱਕ ਗਲੀ ਜੀ। ਇਹ ਸਾਰਾ ਵਾਰਡ ਨੰਬਰ 6 ਵੱਜਦਾ ਜੀ।
ਆਪਣੇ ਪ੍ਰਚਾਰ ਦੇ ਵਿੱਚ ਤੁਸੀਂ ਵਾਰਡ ਵਾਸੀਆਂ ਨੂੰ ਦਾਅਵੇ ਕੀਤੇ ਨੇ, ਉਹ ਕੀ ਦਾਅਵੇ ਹੈ ਜੀ?
ਮੇਰਾ ਦਾਅਵਾ ਹੈ ਜੀ, ਆਉਣ ਵਾਲੇ ਪਿਛਲੇ ਕੁਝ ਸਮਾਂ ਤੋਂ ਜੋ ਵੀ ਐਮਸੀ ਬਣਿਆ ਮੇਰੇ ਭਾਈਚਾਰੇ ਵਿੱਚੋਂ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ। ਨਾ ਹੀ ਕਿਸੇ ਨੇ ਐਮਸੀ ਨੇ ਕੋਈ ਗਲੀ ਦਾ ਕੋਈ ਕਿਸੇ ਤਰ੍ਹਾਂ ਦਾ ਕੋਈ ਮੁੱਦਾ ਉਠਾਇਆ। ਮੈਂ ਯਾਦ ਦਿਵਾਉਣਾ ਚਾਹੁੰਦਾ, ਸ਼ਾਇਦ ਸਾਡੇ ਸੁਸ਼ੀਲ ਐਮਸੀ ਨੇ 21 ਚੋਣ ਮੈਨੀਫੈਸਟੋ 'ਚ 21 ਵਾਅਦੇ ਕੀਤੇ ਸੀ, ਪਰ ਵਾਅਦੇ ਤਾਂ ਪੂਰੇ ਕੀ ਕਰਨੇ ਸੀ, ਉਹਨਾਂ ਨੇ ਇੱਕ ਵੀ ਜ਼ਿਕਰ ਵੀ ਨਹੀਂ ਕੀਤਾ ਕਿ ਵੀ ਇਹ ਜ਼ਿਕਰ ਹੋਣਾ ਚਾਹੀਦਾ ਹੈ। ਹਾਲਾਂਕਿ ਮੈਂ ਭੈਣ ਬਲਜੀਤ ਕੌਰ ਜੀ ਨਾਲ ਰਲ ਕੇ ਇਸ ਕੈਂਪ ਏਰੀਆ 'ਚ ਚੱਲੋ, ਕਈ ਥਾਵਾਂ ਤੇ ਨਾਲ ਰਲ ਕੇ ਉਹਨਾਂ ਨਾਲ ਕੰਪੇਨਿੰਗ ਕਰਕੇ ਚਿੱਟੇ ਦਾ ਮੁੱਦਾ ਜਿਹੜਾ ਮੇਨ ਸੀਗਾ ਸਾਡੇ, ਅੱਜ ਤੁਸੀਂ ਕੈਂਪ ਵਿੱਚ ਜਿੱਥੇ ਮਰਜ਼ੀ ਗਲੀ ਚਲੇ ਜਾਓ, ਸਾਡੇ ਚਿੱਟੇ ਦਾ ਮੁੱਦਾ ਨਹੀਂ ਹੈ ਜੀ ਕੈਂਪ ਵਿੱਚ। ਨੰਬਰ 2 ਹੈ ਜੀ, ਉਹਨਾਂ ਨੇ ਕਿਹਾ ਸੀਗਾ ਜੀ ਇੱਕ ਫਰਿੱਜ ਬਣਾਵਾਂਗੇ ਜੀ, ਜਾਂ ਇੱਕ ਅਸੀਂ ਡਿਵੈਲਪਮੈਂਟ ਵਾਸਤੇ ਇੱਕ ਕਮਰਾ ਬਣਾਵਾਂਗੇ ਜਿਹਦੇ ਵਿੱਚ ਹਰੇਕ ਤਰ੍ਹਾਂ ਦਾ ਲੋੜੀਂਦਾ ਸਮਾਨ ਕੁਝ ਨਹੀਂ ਹੁੰਦਾ। ਤਾਂ ਸਾਨੂੰ ਨਹੀਂ ਲੱਗਾ ਉਹ 21 ਵਿੱਚੋਂ ਇੱਕ ਵੀ ਕੋਈ ਉਹ ਚੋਣ ਮੈਨੀਫੈਸਟੋ ਦਾ ਜਿਹੜਾ ਉਹਨਾਂ ਨੇ ਆਪਦਾ ਵਾਅਦਾ ਕੀਤਾ ਸੀ ਉਹ ਪੂਰਾ ਕੀਤਾ। ਪੂਰਾ ਛੱਡੋ ਜੀ, ਉਹ ਜ਼ਿਕਰ ਹੀ ਨਹੀਂ ਹੋਇਆ। ਅੱਜ 5 ਸਾਲ ਪੂਰੇ ਹੋ ਰਹੇ ਆ। ਤੇ ਮੈਂ ਆਪਦੀ ਸਰਕਾਰ ਦੇ ਵਿੱਚ ਇਹ ਭੈਣ ਬਲਜੀਤ ਕੌਰ ਵੱਲੋਂ ਦਾਅਵਾ ਪੂਰਾ ਭਰੋਸਾ ਦਿਵਾਨਾ ਕਿ ਜੋ ਵੀ ਅਸੀਂ ਵਾਅਦਾ ਕਰਾਂਗੇ, ਵਾਅਦਾ ਨਹੀਂ, ਅਸੀਂ ਉਹ ਕਰਕੇ ਦਿਖਾਵਾਂਗੇ।
ਸੈਲਰੀ ਦੀ ਗੱਲ ਕਰ ਰਹੇ ਸੀ।
ਹਾਂਜੀ,
ਸੈਲਰੀ ਦਿਆਂਗਾ।
ਹਾਂ, ਮੈਨੂੰ ਵਾਰਡ ਵਾਸੀ ਆਸ਼ੀਰਵਾਦ ਨਾਲ, ਆਪਣੇ ਸਹਿਯੋਗ ਨਾਲ, ਪਿਆਰ ਸਦਕਾ ਐਮਸੀ ਬਣਾਉਂਦੇ ਆ ਤਾਂ ਮੇਰਾ ਇੱਕ ਐਗਰੀਮੈਂਟ ਨਹੀਂ, ਮੇਰਾ ਇੱਕ ਹੱਥੀ ਲਿਖਤ ਮੇਰਾ ਹਲਫੀਆ ਬਿਆਨ ਹੋਏਗਾ ਕਿ ਜੋ ਇਹ ਸੈਲਰੀ 5 ਸਾਲਾਂ ਦੀ ਹੋਏਗੀ ਉਹ ਵੀ, ਔਰ ਜੋ ਡਿਵੈਲਪਮੈਂਟ ਵਾਸਤੇ ਸਰਕਾਰ ਦੇਗੀ ਉਹ ਸਾਰਾ ਵਾਰਡ ਵਾਸੀਆਂ ਵਾਸਤੇ ਲੱਗੇਗਾ। ਮੇਰੇ ਹਰੇਕ ਕੈਂਪ ਵਾਸਤੇ, ਸੜਕ ਵਾਸਤੇ, ਗਲੀ ਨਾਲੀ ਵਾਸਤੇ ਇਹ ਮੈਂ ਸਹਿਯੋਗ ਪੂਰਾ ਖੁੱਲ੍ਹ ਕੇ ਕਰਾਂਗਾ ਜੀ। ਉਹ ਸਾਰਾ 5 ਸਾਲਾਂ ਦੀ ਜੋ ਸੈਲਰੀ ਹੋਏਗੀ ਉਹ ਮੇਰੇ ਵਾਰਡ ਵਾਸੀਆਂ ਦੇ ਪ੍ਰਤੀ ਹੋਏਗੀ।
ਨਰੇਸ਼ ਗਾਬਾ ਜੀ, ਤੁਸੀਂ ਵਾਰਡ ਨੰਬਰ 6 ਦੇ ਵਸਨੀਕ ਹੋ ਔਰ ਤੁਹਾਡੇ ਵਾਰਡ ਦੇ ਵਿੱਚ ਅੱਜ ਕੰਪੇਨਿੰਗ ਜਿਹੜੀ ਹੈਗੀ ਆ ਉਹ ਸਟਾਰਟ ਹੋਈ ਆ ਮਿਊਨਿਸਪਲ ਚੋਣਾਂ ਨੂੰ ਲੈ ਕੇ, ਕੀ ਕਹਿੰਦੇ ਪਏ ਤੁਸੀਂ?
ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਜੋ ਪਬਲਿਕ ਨੂੰ ਸਹੂਲਤਾਂ ਦੇ ਰਹੇ ਹਨ, ਜਿਨ੍ਹਾਂ ਦੇ ਵਿੱਚ ਸਰਕਾਰ ਆਪਕੇ ਦੁਆਰ, ਬਿਜਲੀ ਫ੍ਰੀ, ਯੁੱਧ ਨਸ਼ਿਆਂ ਵਿਰੁੱਧ, ਉਸ ਨੂੰ ਲੈ ਕੇ ਅਸੀਂ ਕੰਪੇਨ ਅੱਜ ਚਾਲੂ ਕੀਤੀ ਹੈ। ਇਸ ਕੰਪੇਨ ਦੇ ਵਿੱਚ ਜੋ ਰਜਿਸਟਰੀਆਂ ਦਾ ਮੁੱਦਾ ਸਾਡੇ ਕੈਂਪ ਦਾ, ਉਹ 1947 ਤੋਂ ਸਾਨੂੰ ਅਲਾਟਮੈਂਟ ਹੋਈਆਂ ਸੀ। ਇਹ ਰਜਿਸਟਰੀਆਂ ਤੇ ਰਜਿਸਟਰੀਆਂ ਅੱਜ ਤੱਕ ਕੋਈ ਸਰਕਾਰ ਬਾਦਲ ਸਾਹਿਬ ਵੀ ਨਹੀਂ ਕਰਾ ਸਕੇ। ਭੈਣ ਬਲਜੀਤ ਕੌਰ ਵੱਲੋਂ ਇਹ ਵਿਸ਼ਵਾਸ ਦਿਵਾਇਆ ਗਿਆ, ਜਿਸ ਦਾ ਇੰਚਾਰਜ ਮੈਨੂੰ ਬਣਾਇਆ ਗਿਆ ਸੀ ਰਜਿਸਟਰੀਆਂ ਦਾ। ਅਸੀਂ ਰਜਿਸਟਰੀਆਂ ਦਾ ਕੰਮ ਮੁਕੰਮਲ ਕਰਕੇ ਫਾਈਨਲ ਟੱਚ ਤੇ ਰੱਖਿਆ ਹੋਇਆ। ਉਸ ਨੂੰ ਬਹੁਤ ਹੀ ਜਲਦ ਕੈਂਪ ਵਾਸੀਆਂ ਨੂੰ ਇੱਕ ਸੌਗਾਤ ਦੇਵਾਂਗੇ ਕਿ ਕੈਂਪ ਦੀਆਂ ਰਜਿਸਟਰੀਆਂ ਪਹਿਲੇ ਇੰਤਕਾਲ ਹੋਣਗੇ, ਫਿਰ ਰਜਿਸਟਰੀਆਂ ਹੋਣਗੀਆਂ ਜੀ। ਇਹ ਫਾਈਨਲ ਇਨ ਟੱਚ ਹੈ। ਸਾਰੀ ਸੰਗਤ ਨੂੰ ਅਪੀਲ ਕਰਦੇ ਆ, ਆਉਣ ਵਾਲੀਆਂ ਮਿਊਨਿਸਪਲ ਚੋਣਾਂ ਦੇ ਵਿੱਚ ਇੱਕ ਇੱਕ ਵੋਟ ਆਮ ਆਦਮੀ ਪਾਰਟੀ ਨੂੰ ਪਾਉਣ, ਤਾਂ ਕਿ ਸਰਦਾਰ ਭਗਵੰਤ ਸਿੰਘ ਮਾਨ, ਭੈਣ ਬਲਜੀਤ ਕੌਰ ਜੀ ਦੇ ਹੱਥ ਮਜ਼ਬੂਤ ਹੋਣ।
ਤੁਹਾਡਾ ਆਸ਼ੀਰਵਾਦ ਸ਼ੰਟੀ ਤੇ ਹੈਗਾ ਜੀ ਪੂਰਾ?
ਸਾਡਾ ਆਸ਼ੀਰਵਾਦ ਸ਼ੰਟੀ ਤੇ, ਮੈਂ ਦੋਨੋਂ ਜਿਹੜੇ ਵਾਰਡ ਨੰਬਰ 6 ਤੋਂ ਆ ਜੀ, ਜਿਵੇਂ ਦੋਨੇ ਸਲਾਹ ਕਰਾਂਗੇ ਉਸ ਹਿਸਾਬ ਨਾਲ ਹੀ ਚੱਲਾਂਗੇ ਜੀ ਦੋਨੇ ਜਣੇ।